ਤਾਂ ਸ਼ੰਭੂ ਬਾਰਡਰ ਦੇ ਉੱਪਰ ਖੜੇ ਆ, ਦੱਸਦੇ ਕਿ ਕਿਸਾਨ ਲਗਾਤਾਰ ਸ਼ੰਭੂ ਬਾਰਡਰ ਦੇ ਉੱਪਰ ਡਟੇ ਹੋਏ ਨੇ। ਬੀਤੀ ਰਾਤ ਇੱਕ ਮੀਟਿੰਗ ਹੋਈ ਆ, ਰਾਤ ਦੋ ਵਜੇ ਤੱਕ ਇਹ ਮੀਟਿੰਗ ਚੱਲਦੀ ਆ। ਜਦੋਂ ਆਗੂ ਬਾਹਰ ਆਉਂਦੇ ਆ ਤਾਂ ਇੱਕ ਅਹਿਮ ਗੱਲ ਉਹਨਾਂ ਦੇ ਵੱਲੋਂ ਆਖੀ ਜਾਂਦੀ ਆ ਕਿ ਗੱਲਬਾਤ ਬੜੀ ਪੋਜ਼ਿਟਿਵ ਰਹੀ ਆ ਤੇ ਐਤਵਾਰ ਨੂੰ ਇੱਕ ਵਾਰ ਫਿਰ ਤੋਂ ਮੀਟਿੰਗ ਹੋਏਗੀ। ਦੱਸ ਦਈਏ ਕਿ ਉਸ ਤੋਂ ਪਹਿਲਾਂ ਹੁਣ ਕਿਸਾਨ ਦੇਖ ਸਕਦੇ ਹੋ, ਸਵੇਰ ਦਾ ਵੇਲਾ ਵਾ, ਅੰਮ੍ਰਿਤ ਵੇਲਾ, ਇੱਕ ਸਾਈਡ ਦੇ ਉੱਪਰ ਗੁਰਬਾਣੀ ਚੱਲ ਰਹੀ ਆ ਤੇ ਦੂਜੇ ਪਾਸੇ ਜਿਹੜਾ ਚਾਹ ਪਾਣੀ ਦਾ ਲੰਗਰ ਉਹ ਸ਼ੁਰੂ ਹੋ ਚੁੱਕਿਆ ਤੇ ਕਿਸਾਨ ਨੇ ਜਿਹੜੇ ਇਸ ਸਮੇਂ ਚਾਹ ਛਕ ਰਹੇ ਨੇ। ਬਾਪੂ ਹੁਣੀ ਇੱਥੇ ਪਹੁੰਚੇ ਹੋਏ ਨੇ। ਬਾਪੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਰਾਤ ਮੀਟਿੰਗ ਹੋਈ ਆ ਡੱਲੇਵਾਲ ਸਾਹਿਬ ਤੇ ਜਦੋਂ ਪੰਧੇਰ ਸਾਹਿਬ ਬਾਹਰ ਆਉਂਦੇ ਆ, ਉਹ ਆ ਕੇ ਕਹਿੰਦੇ ਆ ਜੀ ਪੋਜ਼ਿਟਿਵ ਗੱਲਬਾਤ ਹੋਈ ਆ ਤੇ ਅਠਾਰਾਂ ਤਰੀਕ ਨੂੰ ਫਿਰ ਗੱਲਬਾਤ ਹੋਣੀ ਆ। ਕਰਜ਼ ਮਾਫੀ ਦਾ ਉਹਨਾਂ ਨੇ ਜ਼ਿਕਰ ਕੀਤਾ, ਕਹਿੰਦੇ ਜੀ ਬੜਾ ਗੰਭੀਰ ਤੌਰ ਦੇ ਉੱਤੇ ਇਸ ਮੁੱਦੇ ਨੂੰ ਵਿਚਾਰਿਆ ਗਿਆ। ਉਮੀਦ ਹੈ ਹੁਣ ਕਿ ਹੱਲ ਨਿਕਲੇਗਾ ਛੇਤੀ?
ਹਾਂਜੀ, ਕੋਈ ਨਾ ਕੋਈ ਹੱਲ ਤਾਂ ਨਿਕਲੂਗਾ ਹੀ। ਓਨਾ ਚਿਰ ਬੈਠੇ ਆ, ਫਿਰ ਕਿੰਨਾ ਚਿਰ ਨਹੀਂ ਹੱਲ ਕਰਦਾ, ਓਨਾ ਚਿਰ ਬੈਠੇ ਆ ਅਸੀਂ।
ਅੱਛਾ ਬਾਪੂ, ਇਹ ਦੱਸੋ, ਚਾਹ ਪਾਣੀ ਛਕ ਰਹੇ ਹੋ, ਰੋਡ ਦੇ ਉੱਪਰ ਹੀ ਹੁਣ ਬਿਸਤਰੇ ਲੱਗੇ ਹੋਏ ਨੇ, ਔਖਾ ਤਾਂ ਨਹੀਂ ਲੱਗ ਰਿਹਾ?
ਨਹੀਂ ਜੀ, ਕੋਈ ਔਖਾ ਨਹੀਂ ਲੱਗ ਰਿਹਾ। ਸਾਡਾ ਤਾਂ ਕਿਤੇ ਵੀ ਇਹ ਹੈ, ਇਹ ਤਾਂ ਇਸੇ ਰਾਹ ਹੀ ਜਾਣਾਗਾ।
ਅੱਛਾ ਬਾਪੂ, ਉਮਰ ਕਿੰਨੀ ਆ ਤੁਹਾਡੀ?
ਉਮਰ ਤਾਂ ਮੇਰੀ ਦੋ ਘੱਟ ਸੱਠ ਸਾਲ ਦੀ ਹੈ।
ਅੱਛਾ ਜੀ, ਤਾਂ ਬਿਲਕੁਲ ਜੀ, ਹੋਰ ਵੀ ਬਜ਼ੁਰਗ ਨੇ। ਬਾਪੂ ਜੀ, ਤੁਹਾਡੀ ਉਮਰ ਕਿੰਨੀ ਆ?
ਜਿੰਨੀ ਉਹਨਾਂ ਦਾ ਨਹੀਂ ਹੈਗੀ ਆ। ਮੈਂ ਬੋਲਦਾ ਨਹੀਂ ਕਦੇ ਵੀ ਜੀ।
ਇਹ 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 ਵੱਧ ਤੋਂ ਵੱਧ ਸਾਡੀ ਇਹਨਾਂ ਦੀ ਪ੍ਰੇਰਣਾ ਸਾਨੂੰ।
ਉਹ ਇੱਥੇ ਸਾਡੇ ਉਹ ਸਾਡੇ ਲੀਡਰਾਂ ਨੇ ਜਿਹੜੇ ਸਾਡੇ ਨਾਲ ਬੋਲੇ ਸਾਡੇ ਬਲਾਕਾਂ ਦੇ, ਉਹਨਾਂ ਨੇ ਫੜ ਕੇ ਉਹਨੂੰ ਪਹਿਲਾਂ ਤਾਂ ਉਹਦੀ ਕਟਾਈ ਕਰੀ, ਸਪਲਾਈ ਕਰੀ। ਉਹ ਕਹਿੰਦਾ ਬਾਰਡਰ ਤੇ ਮੈਨੂੰ ਕ੍ਰਾਸਿੰਗ ਕਰਾਈ ਆ। ਹਾਂ, ਬਾਰਡਰ ਤੇ ਕ੍ਰਾਸਿੰਗ ਕਰਾ ਕੇ ਉਹ ਥਾਣੇ ਦਿੱਤਾ। ਅੱਛਾ ਜੀ। ਹਾਂ, ਇਸ ਲਈ ਇਹਦੀ ਥਿਊਰੀ ਇਹ ਕੰਮ ਕਰਦੀ ਹੈ ਬਈ ਅਸੀਂ ਇੱਕ ਨਾ ਕਰੀਏ।
ਬਾਈ ਉਹਨਾਂ ਨੇ ਬੜੀ ਅਹਿਮ ਗੱਲ ਦੱਸੀ ਆ ਕਿ ਕਹਿੰਦੇ ਬੰਦਾ ਉਧਰਲੀ ਸਾਈਡ ਤੋਂ ਆਇਆ ਸੀ, ਤਾਂ ਇਹ ਵੀ ਜ਼ਰੂਰ ਇੱਕ ਨਾ ਇੱਕ ਜਾਂਚ ਦਾ ਵਿਸ਼ਾ। ਪਰ ਉੱਥੇ ਹੀ ਤਸਵੀਰਾਂ ਦਿਖਾ ਰਿਹਾ, ਸਵੇਰ ਦਾ ਵੇਲਾ, ਜਿਵੇਂ ਤੁਹਾਨੂੰ ਪਹਿਲਾਂ ਵੀ ਇਸ ਤਸਵੀਰਾਂ ਦਿਖਾਉਂਦੇ ਰਿਹਾ। ਇੱਕ ਪਿੱਛੇ ਦੀ ਤਸਵੀਰ ਦਿਖਾਇਓ ਗੁਰਪ੍ਰੀਤ ਬਾਈ ਜੀ, ਅਗਰ ਦਿਖਾ ਸਕਦੇ ਹੋ। ਆਹ ਦੇਖੋ, ਬਜ਼ੁਰਗ ਬਾਪੂ ਜੀ ਨੇ ਦਸਤਾਰ ਸਜਾ ਰਹੇ ਨੇ, ਤਾਂ ਬੜੀ ਸੋਹਣੀ ਤਸਵੀਰ ਆ। ਦੇਖੋ, ਇਹ ਦਸਤਾਰ ਬਾਈ ਬਜ਼ੁਰਗ ਬਾਪੂ ਜੀ ਹੁਣੀ ਸਜਾ ਰਹੇ ਨੇ, ਤਾਂ ਇਹ ਅਹਿਮ ਤਸਵੀਰਾਂ ਨੇ ਕਿਉਂਕਿ ਲਗਾਤਾਰ ਕਿਸਾਨ ਸੰਘਰਸ਼ ਕਰ ਰਹੇ ਨੇ, ਡਟੇ ਹੋਏ ਨੇ। ਸ਼ੰਭੂ ਬਾਰਡਰ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਰਾਤ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਪੋਜ਼ਿਟਿਵ ਜਿਹੜੀ ਗੱਲਬਾਤ ਹੁੰਦੀ ਆ ਤੇ ਉਸ ਤੋਂ ਬਾਅਦ ਆਗੂਆਂ ਦੇ ਵੱਲੋਂ ਜਾਣਕਾਰੀ ਦਿੱਤੀ ਜਾਂਦੀ ਆ ਕਿ ਅਠਾਰਾਂ ਤਰੀਕ ਨੂੰ, ਯਾਨੀ ਕਿ ਐਤਵਾਰ ਨੂੰ ਇੱਕ ਵਾਰ ਫਿਰ ਤੋਂ ਮੀਟਿੰਗ ਹੋਏਗੀ, ਤੇ ਉਸ ਮੀਟਿੰਗ ਨੂੰ ਲੈ ਕੇ ਜ਼ਰੂਰ ਹੁਣ ਉਮੀਦਾਂ ਨੇ ਜਿਹੜੀਆਂ ਵੱਧੀਆਂ ਨੇ ਕਿ ਸ਼ਾਇਦ ਉਸ ਮੀਟਿੰਗ ਦੇ ਵਿੱਚੋਂ ਕੋਈ ਪੱਕਾ ਹੱਲ ਆ ਜਿਹੜਾ ਉਹ ਮਿਲੇਗਾ। ਸਹਿਯੋਗੀ ਸਾਥੀ ਗੁਰਪ੍ਰੀਤ ਸਿੰਘ ਦੇ ਨਾਲ ਸੁਖ ਦੁਲੇ। ਤਾਂ ਸ਼ੰਭੂ ਬਾਰਡਰ ਦੇ ਉੱਪਰ ਖੜੇ ਆ, ਦੱਸ ਦਈਏ ਕਿ ਕਿਸਾਨ ਲਗਾਤਾਰ ਸ਼ੰਭੂ ਬਾਰਡਰ ਦੇ ਉੱਪਰ ਡਟੇ ਹੋਏ ਨੇ। ਬੀਤੀ ਰਾਤ ਇੱਕ ਮੀਟਿੰਗ ਹੋਈ ਆ, ਰਾਤ ਦੋ ਵਜੇ ਤੱਕ ਇਹ ਮੀਟਿੰਗ ਚੱਲਦੀ ਆ। ਜਦੋਂ ਆਗੂ ਬਾਹਰ ਆਉਂਦੇ ਆ ਤਾਂ ਇੱਕ ਅਹਿਮ ਗੱਲ ਉਹਨਾਂ ਦੇ ਵੱਲੋਂ ਆਖੀ ਜਾਂਦੀ ਆ ਕਿ ਗੱਲਬਾਤ ਬੜੀ ਪੋਜ਼ਿਟਿਵ ਰਹੀ ਆ ਤੇ ਐਤਵਾਰ ਨੂੰ ਇੱਕ ਵਾਰ ਫਿਰ ਤੋਂ ਮੀਟਿੰਗ ਹੋਏਗੀ। ਦੱਸ ਦਈਏ ਕਿ ਉਸ ਤੋਂ ਪਹਿਲਾਂ ਹੁਣ ਕਿਸਾਨ ਦੇਖ ਸਕਦੇ ਹੋ, ਸਵੇਰ ਦਾ ਵੇਲਾ ਵਾ, ਅੰਮ੍ਰਿਤ ਵੇਲਾ, ਇੱਕ ਸਾਈਡ ਦੇ ਉੱਪਰ ਗੁਰਬਾਣੀ ਚੱਲ ਰਹੀ ਆ ਤੇ ਦੂਜੇ ਪਾਸੇ ਜਿਹੜਾ ਚਾਹ ਪਾਣੀ ਦਾ ਲੰਗਰ ਉਹ ਸ਼ੁਰੂ ਹੋ ਚੁੱਕਿਆ ਤੇ ਕਿਸਾਨ ਨੇ ਜਿਹੜੇ ਇਸ ਸਮੇਂ ਚਾਹ ਛਕ ਰਹੇ ਨੇ। ਬਾਪੂ ਹੁਣੀ ਇੱਥੇ ਪਹੁੰਚੇ ਹੋਏ ਨੇ। ਬਾਪੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਰਾਤ ਮੀਟਿੰਗ ਹੋਈ ਆ ਡੱਲੇਵਾਲ ਸਾਹਿਬ ਤੇ ਜਦੋਂ ਪੰਧੇਰ ਸਾਹਿਬ ਬਾਹਰ ਆਉਂਦੇ ਆ, ਉਹ ਆ ਕੇ ਕਹਿੰਦੇ ਆ ਜੀ ਪੋਜ਼ਿਟਿਵ ਗੱਲਬਾਤ ਹੋਈ ਆ ਤੇ ਅਠਾਰਾਂ ਤਰੀਕ ਨੂੰ ਫੇਰ ਗੱਲਬਾਤ ਹੋਣੀ ਆ। ਕਰਜ਼ ਮਾਫੀ ਦਾ ਉਹਨਾਂ ਨੇ ਜ਼ਿਕਰ ਕੀਤਾ, ਕਹਿੰਦੇ ਜੀ ਬੜਾ ਗੰਭੀਰ ਤੌਰ ਦੇ ਉੱਤੇ ਇਸ ਮੁੱਦੇ ਨੂੰ ਵਿਚਾਰਿਆ ਗਿਆ। ਉਮੀਦ ਹੈ ਹੁਣ ਕਿ ਹੱਲ ਨਿਕਲੇਗਾ ਛੇਤੀ?
ਹਾਂਜੀ, ਕੋਈ ਨਾ ਕੋਈ ਹੱਲ ਤਾਂ ਨਿਕਲੂਗਾ ਹੀ। ਉਹਨਾਂ ਚਿਰ ਬੈਠੇ ਆ, ਫਿਰ ਕਿੰਨਾ ਚਿਰ ਨਹੀਂ ਹੱਲ ਕਰਦਾ, ਉਹਨਾਂ ਚਿਰ ਬੈਠੇ ਆ ਅਸੀਂ।
ਅੱਛਾ ਬਾਪੂ, ਇਹ ਦੱਸੋ, ਚਾਹ ਪਾਣੀ ਛਕ ਰਹੇ ਹੋ, ਰੋਡ ਦੇ ਉੱਪਰ ਹੀ ਹੁਣ ਬਿਸਤਰੇ ਲੱਗੇ ਹੋਏ ਨੇ, ਔਖਾ ਤਾਂ ਨਹੀਂ ਲੱਗ ਰਿਹਾ?
ਨਹੀਂ ਜੀ, ਕੋਈ ਔਖਾ ਨਹੀਂ ਲੱਗ ਰਿਹਾ। ਸਾਡਾ ਤਾਂ ਕਿਤੇ ਵੀ ਇਹ ਹੈ, ਅਸੀਂ ਤਾਂ ਇਸੇ ਰਾਹ ਹੀ ਜਾਣਾਗਾ।
ਅੱਛਾ ਬਾਪੂ, ਉਮਰ ਕਿੰਨੀ ਆ ਤੁਹਾਡੀ?
ਉਮਰ ਤਾਂ ਮੇਰੀ ਦੋ ਘੱਟ ਸੱਠ ਸਾਲ ਦੀ ਹੈ।
ਅੱਛਾ ਜੀ, ਤਾਂ ਬਿਲਕੁਲ ਜੀ, ਹੋਰ ਵੀ ਬਜ਼ੁਰਗ ਨੇ। ਬਾਪੂ ਜੀ, ਤੁਹਾਡੀ ਉਮਰ ਕਿੰਨੀ ਆ?
ਜਿੰਨੀ ਉਹਨਾਂ ਦਾ ਨਹੀਂ ਹੈਗੀ ਆ। ਮੈਂ ਬੋਲਦਾ ਨਹੀਂ ਕਦੇ ਵੀ ਜੀ। ਇਹਨੂੰ
ਇਹ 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 ਵੱਧ ਤੋਂ ਵੱਧ ਸਾਡੀ ਇਹਨਾਂ ਦੀ ਪ੍ਰੇਰਣਾ ਸਾਨੂੰ।
ਉਹ ਇੱਥੇ ਸਾਡੇ ਉਹ ਸਾਡੇ ਲੀਡਰਾਂ ਨੇ ਜਿਹੜੇ ਸਾਡੇ ਨਾਲ ਬੋਲੇ ਸਾਡੇ ਬਲਾਕਾਂ ਦੇ, ਉਹਨਾਂ ਨੇ ਫੜ ਕੇ ਉਹਨੂੰ ਪਹਿਲਾਂ ਤਾਂ ਉਹਦੀ ਕਟਾਈ ਕਰੀ, ਸਪਲਾਈ ਕਰੀ। ਉਹ ਕਹਿੰਦਾ ਬਾਰਡਰ ਤੇ ਮੈਨੂੰ ਕ੍ਰਾਸਿੰਗ ਕਰਾਈ ਆ। ਹਾਂ, ਬਾਰਡਰ ਤੇ ਕ੍ਰਾਸਿੰਗ ਕਰਾ ਕੇ ਉਹ ਥਾਣੇ ਦਿੱਤਾ।
ਅੱਛਾ ਜੀ।
ਹਾਂ, ਇਸ ਲਈ ਇਹਦੀ ਥਿਊਰੀ ਇਹ ਕੰਮ ਕਰਦੀ ਹੈ ਬਈ ਅਸੀਂ ਇੱਕ ਨਾ ਕਰੀਏ।
ਬਾਈ ਉਹਨਾਂ ਨੇ ਬੜੀ ਅਹਿਮ ਗੱਲ ਦੱਸੀ ਆ ਕਿ ਕਹਿੰਦੇ ਬੰਦਾ ਉਧਰਲੀ ਸਾਈਡ ਤੋਂ ਆਇਆ ਸੀ, ਤਾਂ ਇਹ ਵੀ ਜ਼ਰੂਰ ਇੱਕ ਨਾ ਇੱਕ ਜਾਂਚ ਦਾ ਵਿਸ਼ਾ। ਪਰ ਉੱਥੇ ਹੀ ਤਸਵੀਰਾਂ ਦਿਖਾ ਰਿਹਾ, ਸਵੇਰ ਦਾ ਵੇਲਾ, ਜਿਵੇਂ ਤੁਹਾਨੂੰ ਪਹਿਲਾਂ ਵੀ ਇਸ ਤਸਵੀਰਾਂ ਦਿਖਾਉਂਦੇ ਰਿਹਾ। ਇੱਕ ਪਿੱਛੇ ਦੀ ਤਸਵੀਰ ਦਿਖਾਇਓ ਗੁਰਪ੍ਰੀਤ ਬਾਈ ਜੀ, ਅਗਰ ਦਿਖਾ ਸਕਦੇ ਹੋ। ਆਹ ਦੇਖੋ, ਬਜ਼ੁਰਗ ਬਾਪੂ ਜੀ ਨੇ ਦਸਤਾਰ ਸਜਾ ਰਹੇ ਨੇ, ਤਾਂ ਬੜੀ ਸੋਹਣੀ ਤਸਵੀਰ ਆ। ਦੇਖੋ, ਇਹ ਦਸਤਾਰ ਬਾਈ ਬਜ਼ੁਰਗ ਬਾਪੂ ਜੀ ਹੁਣੀ ਸਜਾ ਰਹੇ ਨੇ, ਤਾਂ ਇਹ ਅਹਿਮ ਤਸਵੀਰਾਂ ਨੇ ਕਿਉਂਕਿ ਲਗਾਤਾਰ ਕਿਸਾਨ ਸੰਘਰਸ਼ ਕਰ ਰਹੇ ਨੇ, ਡਟੇ ਹੋਏ ਨੇ। ਸ਼ੰਭੂ ਬਾਰਡਰ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਰਾਤ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਪੋਜ਼ਿਟਿਵ ਜਿਹੜੀ ਗੱਲਬਾਤ ਹੁੰਦੀ ਹੈ ਤੇ ਉਸ ਤੋਂ ਬਾਅਦ ਆਗੂਆਂ ਦੇ ਵੱਲੋਂ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਅਠਾਰਾਂ ਤਰੀਕ ਨੂੰ, ਯਾਨੀ ਕਿ ਐਤਵਾਰ ਨੂੰ ਇੱਕ ਵਾਰ ਫਿਰ ਤੋਂ ਮੀਟਿੰਗ ਹੋਏਗੀ, ਤੇ ਉਸ ਮੀਟਿੰਗ ਨੂੰ ਲੈ ਕੇ ਜ਼ਰੂਰ ਹੁਣ ਉਮੀਦਾਂ ਨੇ ਜਿਹੜੀਆਂ ਬੱਝੀਆਂ ਨੇ ਕਿ ਸ਼ਾਇਦ ਉਸ ਮੀਟਿੰਗ ਦੇ ਵਿੱਚੋਂ ਕੋਈ ਪੱਕਾ ਹੱਲ ਆ ਜਿਹੜਾ ਉਹ ਮਿਲੇਗਾ। ਸਹਿਯੋਗੀ ਸਾਥੀ ਗੁਰਪ੍ਰੀਤ ਸਿੰਘ ਦੇ ਨਾਲ ਸੁਖ ਦੁਲੇ।